ਇੱਕ ਵਾਰ ਫਿਰ ਬਟਾਲੇ ਸ਼ਹਿਰ ਵਾਸਤੇ ਜਿਹੜੀਆਂ ਦਿਨ ਪ੍ਰਤੀ ਦਿਨ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਕਿ ਲੋਕਾਂ ਦੇ ਕੰਮਾਂ ਦਾ ਜਿਹੜਾ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਸਾਡੇ ਤੁਸੀਂ ਦੇਖਿਆ ਸੀ ਜਸ਼ਪਾਲ ਚੋਹਾਨ ਜੀ ਨੂੰ ਇੰਪਰੂਵਮੈਂਟ ਟਰਸ ਦਾ ਚੇਅਰਮੈਨ ਬਣਾਇਆ ਸੀ ਮਾਰਕੀਟ ਦੇ ਮੈਂ ਮਹਿਤਾ ਨੂੰ ਬਣਾਇਆ ਸੀ ਤੇ ਸਾਡੇ ਇੰਪਰੂਵਮੈਂਟ ਟਰਸ ਦੇ ਕਿਤੇ ਨਾ ਕਿਤੇ ਟਰਸਟੀ ਜਿਹੜੇ ਦੋ ਲੈ ਕੇ ਸੀ ਅੱਜ ਉਹ ਦੇਣਾ ਹੈ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਵੀ ਸੰਨੀ ਮਸੀ ਜਿਹੜਾ 크ਰਿਸਚੀਅਨ ਪਰਿਵਾਰ ਚੋਂ ਔਰ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਚੰਦੀ ਇਸ ਲੜਕੇ ਨੇ ਰਾਤ ਦਿਨ ਮਿਹਨਤ ਕੀਤੀ ਸੀ ਬਿਨ ਸਵਾਰਥ ਕੋਈ ਲਾਲਚ ਨਹੀਂ ਨਾ ਕਿਸੇ ਤੋਂ ਨੇ ਕਦੀ ਕੁਝ ਮੰਗਿਆ ਵੀ ਮੈਨੂੰ ਆਹ ਜ਼ਿੰਮੇਵਾਰੀ ਦੇ ਦੋ ਆਹ ਅਹੁਦਾ ਦੇ ਦੋ ਕਿਉਂਕਿ ਤਕਰੀਬਨ ਸਫ਼ਰ ਜਿਹੜਾ ਪਾਰਟੀ ਦੇ ਵਿੱਚ ਮੇਰੀ ਅੱਖਾਂ ਸਾਹਮਣੇ ਗੁਜ਼ਰ ਰਿਹਾ ਹੈ ਅੱਜ ਪਾਰਟੀ ਵੱਲੋਂ ਜਿਹੜਾ ਸੰਨੀ ਮਸੀ ਨੂੰ ਜਿਹੜਾ ਇੰਨਾ ਵੱਡਾ ਮਾਨ ਜਿਹੜਾ ਟਰਸਟੀ ਬਣਾ ਕੇ ਪਾਰਟੀ ਨੇ ਜ਼ਿੰਮੇਵਾਰੀ ਦੀ ਫੀਤੀ ਲਾਈ ਆ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜੇ ਕੰਮ ਕਰਨ ਵਾਲੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਏ ਔਰ ਉਹਨਾਂ ਦੇ ਨਾਲ ਡਾਕਟਰ ਜਗਦੀਸ਼ ਜੋ ਕਿ ਰਜਾਦੇ ਪਿੰਡ ਤੋਂ ਨੇ ਇਹਨਾਂ ਨੇ ਵੀ ਜਦੋਂ ਦੀ ਪਾਰਟੀ ਖੁਰੀ ਆ ਉਹਨਾਂ ਦਾ ਝੰਡਾ ਜਿਹੜਾ ਬੁਲੰਦ ਕਰਕੇ ਔਰ ਨਿਸਵਾਰਥ ਹੋ ਕੇ ਇੱਕ ਮੈਂ ਕਹਿ ਸਕਦਾ ਹਾਂ ਕਿ ਕੋਈ ਅਹੁਦਿਆਂ ਦੀ ਲਾਲਸਾਨੀ ਕੋਈ ਬਸ ਸਿਰਫ ਤੇ ਸਿਰਫ ਸੋਚੇ ਰੱਖੀ ਸੀ ਵੀ ਪਾਰਟੀ ਨੇ ਆਉਣੀ ਹੈ ਮਿਹਨਤ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਹਾਂ ਅੱਜ ਪਾਰਟੀ ਨੇ ਇਹਨਾਂ ਨੂੰ ਵੀ ਜਿਹੜੀ ਟਰਸਟੀ ਦੀ ਜ਼ਿੰਮੇਵਾਰੀ ਦੇ ਕੇ ਅੱਜ ਕੁਰਸੀ ਤੇ ਬਿਰਾਜਮਾਨ ਬਿਠਾਇਆ ਇਹਨਾਂ ਨੂੰ ਸੋ ਮੈਂ ਆਪਣੇ ਜਸਪਾਲ ਚੋਹਾਨ ਉਹਨਾਂ ਨੂੰ ਡਾਕਟਰ ਜਗਦੀਸ਼ ਉਹਨਾਂ ਨੂੰ ਔਰ ਸੰਨੀ ਮਸੀ ਜੀ ਨੂੰ ਇਹਨਾਂ ਨੂੰ ਮੁਬਾਰਕਬਾਦ ਕਰਨਾ ਤੇ ਤੁਹਾਡਾ ਜਿਹੜਾ ਹੁਣ ਸਾਰਾ ਇਕੋਰਮ ਜਿਹੜਾ ਉਹ ਪੂਰਾ ਹੋ ਚੁੱਕਿਆ ਨਾਲ ਸਾਡੇ ਆਲਾ ਅਫਸਰ ਸਹਿਬਾਨ ਐਕਸਿਨ ਸਹਿਬਾਨ ਯੂ ਸਹਿਬਾਨ ਸਾਰੀ ਟੀਮ ਜਿਹੜੀ ਪੂਰੀ ਹੈ ਹੁਣ ਜਿਹੜੇ ਕੰਮਾਂ ਦੀ ਰਫ਼ਤਾਰ ਵੀ ਵਧੂਗੀ ਰੁਕੇ ਹੋਏ ਕੰਮਾਂ ਨੂੰ ਤਰਜੀਹ ਦੇ ਕੇ ਕਿਉਂਕਿ ਜ਼ਿੰਮੇਵਾਰੀ ਜਦੋਂ ਮੋਢਿਆਂ ਤੇ ਆ ਜਾਂਦੀ ਹੈ ਫਿਰ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਫਿਰ ਆਪਣੇ ਆਪ ਵੀ ਲੋਕ ਜਿਹੜੇ ਇਹਨਾਂ ਤੱਕ ਪਹੁੰਚ ਕਰਨੀ ਸ਼ੁਰੂ ਕਰ ਲੰਗੇ ਨੇ ਜਿਨ੍ਹਾਂ ਨੂੰ ਵੀ ਕਿਸੇ ਕਿਸੇ ਦਾ ਵੀ ਕੰਮ ਹੋਵੇ। ਸੋ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਨਾਲ चौहान ਸਾਹਿਬ ਨੂੰ ਮੁਬਾਰਕਬਾਦ ਦਿੰਦਾ। ਬਸ ਇਹੋ ਬੇਨਤੀ ਕਰੂੰਗਾ ਤਗੜੇ ਹੋ ਕੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਮਾਨ ਜੋ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਤਗੜੇ ਹੋ ਕੇ ਮਟਾਲੇ ਦੀ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਡਵੈਲਪਮੈਂਟ ਕਰੀਏ। ਹੁਣ ਇਹਦੇ ਬਾਰੇ ਕੀ ਕਹਿ ਸਕਦਾ ਕਿਉਂਕਿ ਤਾਂ ਪਿੱਛੇ ਦੇ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ ਤੁਹਾਨੂੰ ਪਤਾ ਹੀ ਹੈ ਵੀ ਜੋ ਮਾਹੌਲ ਹੈ ਸਾਡੇ ਪੰਜਾਬ ਦੇ ਵਿੱਚ ਅਸਲ 'ਚ ਮੁੱਖ ਮੰਤਰੀ ਦੇ ਚਿਹਰੇ ਜਾਦਾ ਹੋ ਗਏ ਨੇ ਇੱਥੇ ਵੀ ਕਲਰ ਪਿਆ ਵਾ ਉੱਤੇ ਵੀ ਹੁਣ ਪਤਾ ਨਹੀਂ ਕੀ ਕੀਤਾ ਤੇ ਫਿਰ ਐਡੀ ਦੀ ਸੈਂਮਿੰਗ ਹੋਈ ਹੈ ਮੈਨੂੰ ਤੇ ਤੁਹਾਡੇ ਕੋਲ ਪਤਾ ਲੱਗਿਆ ਸੀ ਕਿੱਥੋਂ ਤੱਕ ਅਜ ਕੌਰਮ ਪੂਰਾ ਕਰਨ ਦਾ ਸਵਾਲ ਹੈ ਵੀ ਇਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਆਪਣੇ ਹਰਮਨ ਪੈਰੇ ਨੇਤਾ ਐਮ ਐਲ ਏ ਸ਼ਹਿਰੀ ਕਲਸੀ ਜੀ ਜਿਨ੍ਹਾਂ ਨੇ ਇਹ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਹਨ ਔਰ ਇੱਕ ਚੀਜ਼ ਦਾ ਮੈਂ ਦੇਖਣ ਨੂੰ ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ ਕਿ ਮਾਨਕ ਮਹਿਤਾ ਜੀ ਜਿਸ ਤਰੀਕੇ ਨਾਲ ਛੋਟੀ ਜੀ ਉਮਰ ਦੇ ਚੇਅਰਮੈਨ ਬਣਾਇਆ ਔਰ ਸਾਰੇ ਸ਼ਹਿਰ ਦੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਚ ਖਲਬਲੀ ਮੱਚੀ ਹੋਈ ਹੈ ਉਹ ਕਹਿੰਦੇ ਨੇ ਕਿ ਅੱਜ ਤੱਕ ਤਾਂ ਸਾਡੇ-ਸਾੜੀ ਉਮਰ ਅਸੀਂ ਲੱਗੇ ਰਹੇ ਸਾਡ ਨੂੰ ਕਿਸੇ ਨਾਲ ਆਪਣਾ ਕਿਸੇ ਨੂੰ ਕੋਈ ਅਹੁਦਾ ਨਹੀਂ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਕੋਈ ਇੱਜ਼ਤ ਮਾਨ ਸਨਮਾਨ ਨਹੀਂ ਮਿਲਿਆ ਉਹ ਇੱਕ ਪਾਰਟੀ ਐਸੀ ਹੈ ਵੀ ਜਿਹੜੇ ਛੋਟੇ-ਛੋਟੇ ਉਮਰਾਂ ਦੇ ਚਲੋ ਮੈਂ ਤੇ ਆਪਣਾ ਸਮਝ ਲੋ ਕਿ ਇੱਕ ਮੇਰਾ ਤਜਰਬਾ ਕਰਕੇ ਜਾਂ ਜਿਸ ਤਰ੍ਹਾਂ ਉਮਰਦੇ ਸਾਹਿਬ ਕਰਕੇ ਮੇਰੀ ਜ਼ਿੰਮੇਵਾਰੀ ਲਗਾਈ ਗਈ ਹੈ ਲੇਕਿਨ ਮਾਨਕ ਮਹਿਤਾ ਜੀ ਸੰਨੀ ਜੀ ਔਰ ਡਾਕਟਰ ਜਗਦੀਸ਼ ਸਿੰਘ ਜੀ ਔਰ ਹੋਰ ਜਿਹੜੇ ਪਾਰਟੀ ਦੇ ਜਿਹੜੇ ਉਧੇਦਾਰ ਹਨ ਛੋਟੇ ਛੋਟੇ ਉਮਰਾਂ ਦੇ ਜਿਹੜੇ ਲੜਕੇ ਜਿਹੜੇ ਨੇ ਉਹ ਪਾਰਟੀ ਦੇ ਨਾਲ ਉਹਨਾਂ ਨੂੰ ਜੋਰ ਦੇ ਦਿੱਤੇ ਗਏ ਹਨ ਇਹਨਾਂ ਨੇ ਆਪਣੀ ਪਾਰਟੀ ਦਾ ਤੇ ਚਲੋ ਵਿਕਾਸ ਕਰਨਾ ਹੈ ਲੇਕਿਨ ਜੋ ਦੂਸੀਆਂ ਪਾਰਟੀਆਂ ਵਿੱਚ ਖਲਬਲੀ ਮੱਚੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਹੋਏਗੀ ਔਰ ਉਹ ਮੈਂ ਸਮਝਦਾ ਕਿ ਇਹ ਪਾਰਟੀ ਦੇ ਵਿੱਚ ਉਹਨਾਂ ਦੇ ਆਪਣੇ ਖਲਬਲੀਆਂ ਮੱਝਣ ਗਈਆਂ ਵੀ ਬਣਿਆ ਕੀ ਸਾਨੂੰ ਕਿਉਂ ਨਹੀਂ ਉਹਦੇ ਕੋਈ ਪਾਰਟੀਆਂ ਦੇ ਰਹੀਆਂ ਸੋ ਜਿੱਥੋਂ ਦਾ ਅੱਜ ਕੋਰਮ ਪੂਰਕ ਕਰਨ ਦਾ ਸਵਾਲ ਹੈ ਵੀ ਕੋਈ ਵੀ ਟਰਸਟ ਜਿਹੜਾ ਹੈ ਉਹਨਾਂ ਚਿਰ ਵਿਕਾਸ ਦੇ ਕੰਮ ਦੇ ਵਿੱਚ ਗਤੀ ਨਹੀਂ ਲਿਆ ਸਕਦਾ ਜਿੰਨਾ ਚਿਰ ਉਹਦਾ ਆਪਣਾ ਕੋਰਮ ਪੂਰਾ ਨਾ ਹੋਏ ਉਹਦੇ ਵਾਸਤੇ ਟਰਸਟੀਆਂ ਦੀ ਜ਼ਰੂਰਤ ਹੈ ਟਰਸਟੀ ਪੂਰੇ ਮਤਾ ਕੋਈ ਪਹਿਣਾ ਤੇ ਟਰਸਟੀਆਂ ਨੇ ਵਿੱਚ ਸਹਿਮਤੀ ਜਤਾਣੀ ਹੈ ਔਰ ਪੂਰੇ ਜਿਹੜਾ ਸਟਾਫ ਬੈਠਦਾ ਤੇ ਤਾਦੀ ਕੋ ਮਤਾ ਸੀ ਅੱਗੇ ਭੇਜ ਸਕਦਾ ਸੋ ਅੱਜ ਮੈਂ ਆਪਣੇ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਹੀ ਯੋਗ ਇਨਸਾਨ ਬਹੁਤ ਹੀ ਸੂਝਬੂਝ ਵਾਲੇ ਫਿਰਨਲ ਦੋ ਤਸਤੀ ਬਣਾਏ ਹਨ ਔਰ ਅੱਜ ਅਸੀਂ ਦਿਨ ਰਾਤ ਆਪਣਾ ਜਿਹਦਾ ਦਿਨ ਰਾਤ ਅਸੀਂ ਮਿਹਨਤ ਕਰਕੇ ਇਹ ਸ਼ਹਿਰ ਦਾ ਵਿਕਾਸ ਕਰਨ ਵਾਸਤੇ ਕੋਈ ਤਸੰਨੀ ਛੱਡਾਂ ਤੋਂ ਪਹਿਲਾਂ ਮੈਂ ਉਸ ਪਤਾ ਪਰਮੇਸ਼ਰ ਈਸ਼ੂ ਮਸੀਹ ਉਸ ਤੋਂ ਬਾਅਦ ਆਪਣੇ ਵਾਇਗੁਰਜ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਇਨੀ ਹਿੰਮਤ ਤੇ ਤਾਕਤ ਬਖਸ਼ੀ ਆ ਕਿ ਅੱਜ ਜੋ ਮੁਕਾਮ ਤੇ ਪਹੁੰਚਾਇਆ ਵਾ ਉਹ ਇੱਕ ਮਨੁੱਖ ਸਦੀਆਂ ਗੁਜ਼ਰ ਜਾਂਦੀ ਹੈ ਅਰਸਾ ਨਿਕਲ ਜਾਂਦਾ ਚਟੀਆਂ ਦਾੜ੍ਹੀ ਹੋ ਜਾਂਦੀ ਆ ਉਹ ਮੁਕਾਮ ਹਾਸਲ ਕਰ ਚੋ ਇਸ ਤੋਂ ਬਾਅਦ ਪਰਿਸ਼ਦ ਦੇ ਧੰਨਵਾਦ ਤੋਂ ਬਾਅਦ ਮੈਂ ਖਾਸ ਤੌਰ ਤੇ ਧੰਨਵਾਦ ਕਰਾਂਗਾ ਆਪਣੇ ਐਮਐਲਏ ਅਮਨ ਸਿਖਸ਼ਰੀ ਕਰਸੀ ਜੀ ਦਾ ਜਿਨ੍ਹਾਂ ਨੇ ਇਸ ਵਰਕਰ ਤੇ ਇਹਨਾ ਭਰੋਸਾ ਇਹਨਾ ਜੀਂ ਦਿੱਤਾ ਜਿਹਦੇ ਕਾਬਿਲ ਮੈਂ ਅਜੇ ਤੱਕ ਨਹੀਂ ਸੀ ਪਰ ਮੈਂ ਜੀ ਮੰਨਦਾ ਵਾਂ ਕਿ ਜੋ ਪਾਰਟੀ ਨੇ ਔਰ ਜੋ ਅਮਰ ਸਾਹਿਬ ਨੇ ਮੇਰੇ ਤੇ ਭਰੋਸਾ ਖਾਇਆ ਵਾ ਇੱਕ ਬਹੁਤ ਵੱਡੀ ਚੀਜ਼ ਹੈ ਜਿਸ ਲੈਵਲ ਤੋਂ ਮੈਨੂੰ 11 ਸਾਲ ਹੋ ਗਏ ਐਮਐਲਏ ਸਾਹਿਬ ਨਾਲ ਜੁੜੇ ਨਾ ਔਰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਐਮਰ ਸਾਹਿਬ ਨੇ ਹਰ ਬੁਰੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਵਾ ਇਹਨਾਂ ਨੇ ਹਮੇਸ਼ਾ ਇੱਕ ਚੀਜ਼ ਮੈਨੂੰ ਸਿਖਾਈ ਸੀ ਜਦੋਂ ਕਦੀ ਹਤਾਸ਼ ਹੋ ਜੇ ਤੇ ਸਰਕਾਰਾਂ ਆਈਆਂ ਕਾਂਗਰਸ ਸਰਕਾਰ ਵੀ ਆਈ ਅਕਾਲੀ ਸਰਕਾਰ ਵੀ ਅਸੀਂ ਵੇਖੀ ਪਰ ਐਮਰ ਸਾਹਿਬ ਨੇ ਕਿ ਸੋਚ ਸੀ ਕਿ ਆਪਣੇ ਵਰਕ ਨੂੰ ਕਦੀ ਪਿੱਛੇ ਨਹੀਂ ਪੈਣ ਦੇਣਾ ਆਪਣੀ ਲਕੀਰ ਵੱਲ ਧਿਆਨ ਦੇਣਾ ਵਾ ਦੂਜੀ ਦੀ ਲਕੀਰ ਮਟੋਲ ਨਾਲੋਂ ਚੰਗਾ ਆਪਣੀ ਲਕੀਰ ਵੱਲ ਧਿਆਨ ਦੇਈਏ ਤੇ ਸਮਾਂ ਆਇਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਡੇ ਐਮਲੇ ਸਾਹਿਬ ਅੱਜ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀ ਸਾਡੇ ਵਰਗੇ ਵਰਕਰਾਂ ਨੂੰ ਅੱਜ ਉਹਨਾਂ ਨੂੰ ਪੂਰਾ ਪੰਜਾਬ ਜਾਣਦਾ ਵਾ ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜੋ ਸੁਪਨਾ ਐਮਲੇ ਸਾਹਿਬ ਦਾ ਵਾ ਕੋਈ ਸੁਪਨਾ ਸਾਡਾ ਵਾ ਸਾਡੀ ਟੀਮ ਦਾ ਵਾ ਸਾਡੇ ਵਰਕਰਾਂ ਦਾ ਵਾ ਸਾਡੇ ਚੇਅਰਮੈਨ ਸਾਹਿਬ ਜਿਸ਼ਪਾਜੀ ਨੂੰ ਜੋ ਨਿਯੁਕਤੀ ਮਿਲੀ ਆ ਵਰਕ ਆਪਣੇ ਟਰਸਟ ਦਾ ਕਮ ਜੋ ਇਹਨਾਂ ਨੂੰ ਸਾਂਭਿਆ ਗਿਆ ਵਾ ਉਹਨਾਂ ਦੇ ਨਾਲ ਬਤੌਰ ਟਰਸਟੀ ਅਸੀਂ ਤਨ ਦੇਈ ਨਾ ਇਮਾਨ ਦੇ ਨਾਲ ਕੰਮ ਕਰਾਂਗੇ ਉਹ ਬਟਾਲੇ ਹਲਕੇ ਦੇ ਵਿੱਚ ਇੱਕ ਵਿਕਾਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਟਾਲਾ ਇੱਕ ਨੰਬਰ ਤੇ ਲੈ ਕੇ ਆਵਾਂਗੇ ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸੁਪਰਗਿਆਰ ਕਰਦਾ ਹਾਂ ਉਹ ਮਾਲਕ ਦਾ ਸੱਚੇ ਪਾਤਸ਼ਾਹ ਦਾ ਜਿੰਨੇ ਇਸ ਗੱਲ ਮੰਨ ਜੇ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਜੋ ਆਸ ਹੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਇੱਕ ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਇੱਥੇ ਤੱਕ ਪਹੁੰਚਾਇਆ ਔਰ ਉਸ ਤੋਂ ਜ਼ਿਆਦਾ ਜੋ ਕਿ ਸਾਡਾ ਹਾਈ ਕਮਾਂਡਾ ਪਾਰਟੀ ਦਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨ ਸਾਹਿਬ ਔਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਐਮਐਲ ਸਾਹਿਬ ਸ਼ੈਰੀ ਕਲਸੀ ਜੀ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਧੰਨਵਾਦ ਕਰਦਾ ਜੋ ਕਿ ਸਦਾ ਰਣੀ ਰਵਾਂਗਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਮਾਣੇ ਨੂੰ ਇੱਥੇ ਤੱਕ ਪਹੁੰਚਾਇਆ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੈਂਬਰ ਤੱਕ ਨਹੀਂ ਸੀ ਜਾਣਦਾ ਤੇ ਔਰ ਇੱਥੇ ਇੱਕ ਨਗਰ ਸਦਾ ਦੇ ਮੈਂਬਰ ਬਣਾਇਆ ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰਗੀਆਂ ਰ ਮੈਂ ਆਪ ਪਾਰਟੀ ਦਾ ਸਾਡੇ ਚੇਅਰਮੈਨ ਸਾਹਿਬ ਦਾ ਸਾਡੀ ਜਿੰਨੀ ਵੀ ਫੈਮਿਲੀ ਪਰਿਵਾਰ ਸਾਡੀ ਜਿੰਨੇ ਹਾਈ ਕਮਾਂਡ ਕਿਉਂਕਿ ਅਸੀਂ ਸਾਰਿਆਂ ਨੂੰ ਇਹੀ ਕਹਾਂਗੇ ਵੀ ਵਧੀਆ ਮਿਹਨਤ ਕਰੋ ਔਰ ਮਿਹਨਤ ਕਰੋਗੇ ਤਾਂ ਫਲ ਮਿਲੇਗਾ ਕਿਉਂਕਿ ਇਹ ਪਾਰਟੀ ਦੇ ਵਿੱਚ ਕੋਈ ਪੈਸੇ ਨਾਲ ਨਹੀਂ ਮਿਲਦਾ ਇਹਦੇ ਨਾਲ ਮਿਹਨਤ ਦੀ ਕਦਰ ਪੈਂਦੀ ਆ ਕਿਉਂਕਿ ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ ਜਿੱਥੇ ਜਿੱਥੇ ਡਿਊਟੀ ਲੱਗਦੀ ਰਹੀ ਆ ਨੇਤਾ ਜੀ ਕਰਦੇ ਰਹੇ ਹਾਜ਼ਰ ਹੁੰਦੇ ਰਹੇ ਆ